ਅਸੀਂ ਅਕਸਰ ਸੁਣਦੇ ਹਾਂ, ਦੇਖਦੇ ਹਾਂ ਕਿ ਦੁਆਬਾ ਦੇ ਜ਼ਿਆਦਾਤਰ ਘਰਾਂ ਨੂੰ ਤਾਲਾ ਲੱਗਿਆ ਹੋਇਆ ਹੈ, ਕਾਰਨ ਲੋਕ ਪ੍ਰਵਾਸ ਕਰ ਜਾਂਦੇ ਹਨ। ਪਰ ਦੇਸ਼ 'ਚ ਸਿਰਫ ਪੰਜਾਬ ਦੇ ਲੋਕ ਹੀ ਰੁਜ਼ਗਾਰ ਲਈ, ਚੰਗੇ ਭਵਿੱਖ ਲਈ ਵਿਦੇਸ਼ ਦਾ ਰੁਖ ਨਹੀਂ ਅਖਤਿਆਰ ਕਰ ਰਹੇ, ਬਲਕਿ ਹੋਰ ਸੂਬਿਆਂ ਦਾ ਵੀ ਇਹੀ ਹਾਲ ਹੈ। International Institute of Migration and Development ਯਾਨੀ ਕਿ I I M D the Kerala migration survey report ਦਰਸਾਉਂਦੀ ਹੈ ਕਿ ਸੂਬੇ ਦੀ ਤਿੰਨ ਕਰੋੜ ਤਰਤਾਲੀ ਲੱਖ ਆਬਾਦੀ ਵਿੱਚੋਂ ਹਰ ਪੰਜਵੇਂ ਘਰ ਵਿੱਚੋਂ ਘੱਟੋ ਘੱਟ ਇੱਕ ਮੈਂਬਰ ਘਰ ਤੋਂ ਬਾਹਰ ਹੈ। ਬਾਰਾਂ ਲੱਖ ਤੋਂ ਵੱਧ ਘਰਾਂ ਨੂੰ ਤਾਲਾ ਲੱਗਿਆ ਹੋਇਆ ਹੈ, ਜਦੋਂ ਕਿ ਇੱਕੀ ਲੱਖ ਤੋਂ ਵੱਧ ਘਰਾਂ ਵਿੱਚ ਸਿਰਫ ਬਜ਼ੁਰਗ ਰਹਿ ਰਹੇ ਨੇ। ਇਹ ਸੂਬੇ ਲਈ ਇੰਨਾ ਗੰਭੀਰ ਮੁੱਦਾ ਬਣਿਆ ਹੋਇਆ ਹੈ ਕਿ ਕੇਰਲ ਸਰਕਾਰ ਨੇ ਮਾਰਚ ਦੇ ਅੰਤ ਵਿੱਚ ਇੱਕ ਸੀਨੀਅਰ ਸਿਟੀਜ਼ਨ ਕਮਿਸ਼ਨ ਇੱਥੇ ਸਥਾਪਿਤ ਕਰ ਦਿੱਤਾ। ਇਹ ਦੇਸ਼ ਦਾ ਆਪਣੀ ਕਿਸਮ ਦਾ ਪਹਿਲਾ ਅਜਿਹਾ ਕਮਿਸ਼ਨ ਹੈ ਜੋ ਬਜ਼ੁਰਗਾਂ ਦੇ ਅਧਿਕਾਰਾਂ, ਭਲਾਈ ਅਤੇ ਪੁਨਰਵਾਸ ਲਈ ਵਿਸ਼ੇਸ਼ ਤੌਰ ਤੇ ਕੰਮ ਕਰੇਗਾ। ਕੁਝ ਯੋਜਨਾਵਾਂ ਤਹਿਤ day care, counselling, medical nursing ਸੇਵਾਵਾਂ ਪ੍ਰਦਾਨ ਕੀਤੀਆਂ ਜਾਣਗੀਆਂ, ਪਰ ਅਜਿਹਾ ਪਹਿਲੀ ਵਾਰ ਦੇਸ਼ ਵਿੱਚ ਹੋਇਆ ਕਿ ਇਸ ਤਰ੍ਹਾਂ ਕਮਿਸ਼ਨ ਗਠਿਤ ਕਰਨਾ ਪੈ ਗਿਆ। ਕੇਰਲ ਦੇ ਨੌਜਵਾਨਾਂ ਤੋਂ ਜੇਕਰ ਗੱਲ ਕਰੀਏ, ਕੇਰਲ ਇਸ ਸਮੇਂ ਨੌਜਵਾਨਾਂ ਤੋਂ ਖਾਲੀ ਹੁੰਦਾ ਜਾ ਰਿਹਾ ਹੈ ਕਿਉਂਕਿ ਘੱਟ ਬੱਚੇ ਪੈਦਾ ਹੋ ਰਹੇ ਹਨ ਤੇ ਉੱਥੇ ਹੀ ਜੋ ਬੱਚੇ ਪੈਦਾ ਹੋ ਰਹੇ ਹਨ ਉਹ ਬਾਹਰ ਵਸ ਰਹੇ ਹਨ। ਇਸ ਦਰ ਨਾਲ ਜੇਕਰ ਬਜ਼ੁਰਗ ਆਬਾਦੀ ਵੱਧਦੀ ਹੈ ਤਾਂ ਦੋ ਹਜ਼ਾਰ ਇਕਵੰਜਾ ਤੱਕ ਚਾਲੀ ਫੀਸਦ ਬਜ਼ੁਰਗ ਹੀ ਹੋ ਜਾਣਗੇ। ਇਥੋਂ ਦੇ ਸਮਾਜ ਨੂੰ ਆਪਣੀ ਮਾਨਸਿਕਤਾ ਬਦਲਣ ਦੀ ਲੋੜ ਹੈ, ਨਾਲ ਹੀ ਸੱਤਾ ਧਿਰ ਨੂੰ ਇਸ ਨੂੰ ਲੈ ਕੇ ਕਦਮ ਵੀ ਚੁੱਕਣੇ ਚਾਹੀਦੇ ਕਿ ਸਿਰਫ ਚੋਣਾਂ ਸਮੇਂ ਵੋਟਾਂ ਲੈਣ ਲਈ ਪਾਰਟੀਆਂ ਸੀਮਤ ਨਾ ਰਹਿਣ। ਬ੍ਰੇਨ ਡਰੇਨ ਤੋਂ ਕਿਵੇਂ ਬਚਣਾ ਹੈ, ਕਿਵੇਂ ਭਾਰਤ ਵਿੱਚ ਹੀ ਰੋਜ਼ਗਾਰ ਦੇਣਾ ਹੈ, ਨਹੀਂ ਤਾਂ ਦੇਸ਼ ਵਿੱਚ ਕਈ ਸੀਨੀਅਰ ਸਿਟੀਜ਼ਨ ਕਮਿਸ਼ਨ ਨਜ਼ਰ ਆਉਣਗੇ। ਕੀ ਅਗਲਾ ਨੰਬਰ ਪੰਜਾਬ ਦਾ ਹੋ ਸਕਦਾ ਹੈ? ਕਮੈਂਟ ਰਾਹੀਂ ਜ਼ਰੂਰ ਆਪਣੀ ਰਾਏ ਰੱਖੋ।